ਆਂਦਾ ਹੋਣਾ ਮੋਹਰੇ ਕੁਛ ਆਇਆ, ਉਧਰੋਂ ਲੱਗਾ ਆ, ਇੱਧਰ ਲੱਗ ਕੇ ਫੇਰ ਇੱਧਰ ਆ ਕੇ ਲੱਗੀ ਹੈ, ਇਦਾਂ ਨਹੀਂ ਲੱਗੀ। ਹਾਂ, ਸਮਾਨ ਉਹ ਕਰਿਆ ਨਾ, ਇੱਧਰੋਂ ਮੋਹਰੇ ਕੁਛ ਆਇਆ, ਏਦਾਂ ਹੋਏ ਨਹੀਂ ਸਕਦੇ ਵਿੱਚੋਂ ਦੀ ਇੱਧਰ ਆ ਕੇ।
ਉਹ ਐਦਾਂ ਥੋੜਾ ਮਾੜਾ।
ਇੱਧਰੋਂ ਮੋਹਰੇ ਕੁਛ ਆਇਆ ਤੇ ਆ ਕੇ ਉਹ ਇਹ ਇੱਧਰੋਂ ਆਉਂਦਾ ਵਾ ਕਰਿਆਮੋ ਕਰਿਆਮੋ ਆ ਕੇ ਫੇਰ ਇੱਧਰ ਆ ਕੇ ਜਦੋਂ ਚੱਕ ਕੇ ਮਾਰਿਆ, ਫੇਰ ਉਹ ਉਸ ਹਿਸਾਬ ਨਾਲ ਲੱਗੀ ਹੈ। ਕੈਸੇ ਲੈ ਕੇ ਆਏ?
ਭਾਜੀ, ਇਹ ਜ- ਜਿਹੜਾ ਐਕਸੀਡੈਂਟ ਕੀ ਤੁਹਾਡੇ ਲੱਗਦੀ ਭਾਜੀ ਇਹ?
ਹਰ ਮੇਰਾ ਡੈਡੀ ਹੈ।
ਕੀ ਨਾਮ ਉਹਨਾਂ ਦਾ?
ਹਰਭਜਨ ਸਿੰਘ।
ਕਿਹੜਾ ਪਿੰਡ ਭਾਜੀ?
ਛੋਟੀਆਂ ਭੰਗਲਾਂ ਅਮਰਗੜ੍ਹ।
ਅੱਛਾ, ਕੋਈ ਪ- ਜਾਣਕਾਰੀ ਮਿਲੀ ਵੀ ਐਕਸੀਡੈਂਟ ਕਿੱਦਾਂ ਹੋਇਆ, ਪ- ਪ- ਪਤਾ ਲੱਗਦਾ ਭਾਜੀ?
ਯਾਰ, ਹਜੇ ਨਹੀਂ ਪਤਾ, ਨਹੀਂ ਆਏ।
ਹੁਣ ਉਹਨਾਂ ਸ਼ਹਿਰ ਲੱਗੇ ਆ?
ਸ਼ਹਿਰ ਲੈ ਕੇ ਗਏ।
ਉਹਨਾਂ ਹਾਲਤ ਕਿੱਦਾਂ ਉਹਨਾਂ ਦੀ?
ਦੱਸਦੇ ਆ ਵੀ ਬਹੁਤੀ ਜ਼ਿਆਦੇ ਨਹੀਂ ਸੱਟ ਹਜੇ, ਇਦਾਂ ਮੈਨੂੰ ਦੱਸਿਆ ਨਹੀਂ ਚੱਕ ਮੈਂ ਵੀ ਹਜੇ ਦੇਖਿਆ ਹੀ ਆ।
ਪਤਾ ਨਹੀਂ ਹੈ। ਜ਼ਿਆਦਾ ਹੀ ਹੋਣੀ ਆ ਹਿਸਾਬ ਨਾਲ।
ਜ਼ਿਆਦੇ ਲੱਗਦੀ ਆ, ਦੇ ਖੂਨ ਆ ਦੇਖ ਤਾਂ।
ਹਾਂ- ਹਾਂਜੀ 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 ਆ ਭਾਜੀ, ਕੀ ਆਪਣਾ ਸ਼ੁਭ ਨਾਮ ਕੀ ਆਪਣਾ?
ਲਖਵਿੰਦਰ ਕੌਰ।
ਤੇ ਆਪਾਂ ਕਰਿਆਮ ਤੋਂ ਰਹਿਣ ਵਾਲੇ ਪਾਸੇ ਆਪਾਂ? ਠੀਕ ਹੈ। ਕੀ ਕੰਡੀਸ਼ਨ ਪੇਸ਼ੈਂਟ ਦੀ ਹੁਣ? ਕੰਡੀਸ਼ਨ ਕਿੱਦਾਂ ਬਜ਼ੁਰਗਾਂ ਦੀ ਹੁਣ?
ਕੰਡੀਸ਼ਨ ਤਾਂ ਹੁਣ ਵੈਸੇ ਸੁਰਤ ਚ ਹੈ ਜੀ ਪੂਰੇ।
ਅੱਛਾ।
ਬੁਲਾਇਆ ਡਾਕਟਰ ਸਾਹਿਬ ਨੂੰ, ਪੁੱਛਿਆ ਪਿੰਡ ਕਿਹੜਾ ਤੁਹਾਡਾ?
ਜੀ, ਜੀ।
ਪਿੰਡ ਦੱਸਿਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇਹ ਤਾਂ ਸੱਟ ਆ, ਉਹ ਹੁਣ ਡਾਕਟਰ ਸਾਹਿਬ ਦੇਖ ਰਹੇ ਆ।
ਕੋਈ ਨੀ, ਬਾਕੀ ਡਾਕਟਰ ਸਾਹਿਬ ਨੂੰ। ਅ, ਹਾਂਜੀ ਭਾਜੀ, ਕਿੱਦਾਂ ਦਾ ਹਾਦਸਾ ਵਾਪਰਿਆ ਜੀ?
ਮੈਂ ਐਕਚੁਅਲੀ ਜੀ ਕੈਮਰੇ ਤੋਂ ਆਉਂਦਾ ਸੀ ਆਪਣੀ ਬੇਟੀ ਨੂੰ ਲੈ ਕੇ।
ਅੱਛਾ ਜੀ।
ਤੇ ਜਦੋਂ ਮੈਂ ਇੱਥੋਂ ਭੰਗਲਾਂ ਦਾ ਬੋਰਡ ਉਹ ਅਹ, ਲੰਘਿਆ ਅੱਗੇ ਨਾ, ਅਸੀਂ ਜਿੱਦਾਂ ਇਹ ਕਾਫੀ ਜਿੱਦਾਂ ਸਪੀਡ ਤੇ ਸੀਗੇ, ਦੇਖ ਤਾਂ ਲਏ ਸੀ ਅਸੀਂ, ਫਿਰ ਅਸੀਂ ਸਕੂਟੀ ਥੱਲੇ ਲਾ ਕੇ ਇਹ ਤਾਂ ਜਿੱਦਾਂ ਖੜ ਗਏ ਅਸੀਂ ਗੱਡੀ ਨੂੰ, ਪਰ ਉਹਨਾਂ ਤੋਂ ਇਹਦਾ ਕੰਟਰੋਲ ਨਹੀਂ ਹੋਇਆ, ਫਿਰ ਆ ਕੇ ਵਿੱਚ ਵੱਜ ਗਿਆ।
ਜੀ।
ਫਿਰ ਉਦੋਂ ਹੀ ਕਾਫੀ ਇੱਥੇ ਜਣੇ ਆ ਕੇ ਇਕੱਠੇ ਹੋ ਗਏ, ਫਿਰ ਇਹਨਾਂ ਦਾ ਉੱਧਰ ਠਾ ਲਿਆ, ਬਿਠਾਇਆ। ਫਿਰ ਇਹ ਇੱਕ ਬੰਦੇ ਬਜ਼ੁਰਗ ਆ ਗਏ, ਇਹਨਾਂ ਨੇ ਪਛਾਣ ਲਿਆ ਵੀ ਕਿੱਥੇ ਦੇ ਆ, ਇਹਨਾਂ ਸਾਡੇ ਪਿੰਡ ਦੇ ਹੀ ਆ ਜੀ। ਤੇ ਬਿਠਾ ਕੇ ਇੱਥੇ ਇਹਨਾਂ ਨੂੰ, ਫਿਰ ਉਸੇ ਵੇਲੇ ਪਿੱਛੇ ਆਟੋ ਆਉਂਦਾ ਸੀ, ਆਟੋ ਦੇ ਵਿੱਚ ਉਦੋਂ ਹੀ ਸਿਵਲ ਹਸਪੀਟਲ ਦੇ ਇੱਥੇ ਇਹਨਾਂ ਨੂੰ ਲੈ ਗਏ।